A P N web news, हर रोज एक नई खबर के साथ। Apna Punjab web news, आपका अपना न्यूज़ चैनल।
ਹਾਂਜੀ ਸਰ ਜੀ, ਅੱਜ ਹਰੀਪੁਰ ਫਾਟਕ ਦੇ ਕੋਲ ਨੁਰਮਹਿਲ ਰੋਡ ਤੇ ਨਾਕਾ ਲਗਾਇਆ ਤੁਹਾਡੇ ਵੱਲੋਂ, ਕਿੰਨੇ ਹੁਣ ਦਾ ਮੋਟਰਸਾਈਕਲ ਚਲਾਨ ਕਰਤੇ, ਕਿੰਨੇ ਮੋਟਰਸਾਈਕਲ ਬੰਦ ਕਰਤੇ?
ਵਾਇਆ ਹੁਕਮ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਹੁਕਮਾਂ ਅਨੁਸਾਰ ਅਤੇ ਡੀਐਸਪੀ ਸਾਹਿਬ ਸਬ ਡਿਵੀਜ਼ਨ ਫਿਲੌਰ ਦੇ ਹੁਕਮਾਂ ਅਨੁਸਾਰ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਚੌਦਾਂ ਕੁ ਚਲਾਨ ਕਰਤੇ ਸੀ, ਠੀਕ ਨੀ ਕੋਈ ਕੋਈ ਮਾੜਾ ਹੈਪਨ ਨਾ ਕੋਈ ਕਰ ਸਕੇ।
ਕੋਈ ਮੋਟਰਸਾਈਕਲ ਬੰਦ ਵੀ ਕੀਤੇ ਸਰ?
ਬੰਦ ਵੀ ਕੀਤੇ ਦੋ ਜੀ।
ਠੀਕ ਹੈ।
ਹਾਂਜੀ।
ਤੇ ਸਰ, ਕੋਈ ਬੁਲਟਾਂ ਦੇ ਪਟਾਕੇ ਮਾਰਨ ਵਾਲਾ ਵੀ ਡਿੱਕੇ ਆਇਆ ਤੁਹਾਡੇ?
ਨਹੀਂ, ਉਹ ਨਹੀਂ ਸਰ ਆਇਆ ਨਹੀਂ।
ਜਿਵੇਂ ਕਿ ਅੰਡਰ ਏਜ ਮੁੰਡੇ ਮੋਟਰਸਾਈਕਲ ਚਲਾਉਂਦੇ, ਉਹਨਾਂ ਨੂੰ ਤੁਹਾਡੇ ਮਾਪਿਆਂ ਨੂੰ ਕੀ ਅਪੀਲ ਹੈ?
ਉਹਨਾਂ ਦੇ ਵੇਖ ਬਹੁਤ ਘੱਟ ਹੈ ਵੈਸੇ ਆਏ।
ਸਰ, ਅੰਡਰ ਏਜ ਮਾਪੇ ਨੇ ਬੱਚਿਆਂ ਨੂੰ ਕੀ ਅਪੀਲ ਹੈ ਤੁਹਾਡੀ ਜੀ?
ਉਹਨਾਂ ਦੇ ਮਾ- ਮਾਪਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜਿਹੜਾ ਵਹੀਕਲ ਨਾ ਚਲਾਉਣ ਦੇਣ।
ਠੀਕ ਹੈ।
A P N web news, हर रोज एक नई खबर के साथ। Apna Punjab web news, आपका अपना न्यूज़ चैनल।